ਹਾਏ ਰੱਬਾ, ਭਰਾ ਮੇਰਾ ਤੇ ਅੱਗੇ ਵੀ ਆਉਂਦਾ ਸੀ, ਮੈਂ ਸੱਤ ਭਾ ਕਰਦੀ ਹਾਂ, ਰੋਟੀ ਬਣਾਉਣੀ, ਰੋਟੀ ਖਾ ਲੈਣੀ, ਚਾਹ ਮੰਗਣੀ ਆਣ ਆਣ ਕੇ। ਐਰਕਾਂ ਤੇ ਨਾ ਨਿੰਮੋ ਝਾਣਾ ਜਿਹਾ ਹੀ ਚਲ ਗਿਆ ਵਾ। ਜੇ ਮੈਂ ਪਾਣੀ ਫੜਾਇਆ ਉਹ ਨਹੀਂ ਪੀਤਾ, ਤੇ ਜੇ ਮੈਂ ਇੰਨੀ ਗੱਲ ਕਹੀ ਆ ਵੀ ਤੂੰ ਪੈਲੀ ਲੱਲਾ ਹੈਂ, ਗਾੜੀਓ ਮੈਨੂੰ ਕਿੱਦਾਂ ਬੋਲਿਆ ਵਾ। ਹਾਏ ਰੱਬਾ, ਮੈਂ ਪੈਲੀ ਲਾ ਕੇ ਗਲਤ ਤਾਂ ਨਹੀਂ ਕਰਤਾ ਕੁਛ? ਮੰਮੀ ਇਹਨਾਂ ਦੇ ਲਾਲਚ ਚ ਆ ਗਈ, ਇਹਨਾਂ ਦੇ ਪਿੱਛੇ ਲੱਗ ਗਈ ਆ। ਹੈਂ ਹਾਏ, ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ।
ਕੀ ਗੱਲ ਆ, ਬਿਸਤਰਾ ਨਹੀਂ ਛੱਡਣ ਡਈ ਅੱਜ? ਰੋਟੀ ਪਾਣੀ ਬਾਹਰੋਂ ਆਉਣਾ ਵਾ?
ਤੁਹਾਨੂੰ ਕਾਹਦਾ ਆਂਦੇ ਹੁੰਦੇ ਉਜੜੇ ਬਾਗਾਂ ਦੇ ਗਾਲੜ ਪਟਵਾਰੀ।
ਲੈ, ਅਸੀਂ ਕੀ ਕਹਿਤਾ ਤੈਨੂੰ ਹੁਣ?
ਕਹਿਣਾ ਕੁਣਾ ਕੀ ਆ ਦੀਦੀ, ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ।
ਹਾਂ, ਕਿਉਂ?
ਮੇਰੇ ਵੀਰ 'ਚ ਹੀ ਧਿਆਨ ਰਿਹਾ ਵਾ। ਮੇਰਾ ਵੀਰ ਇੱਥੇ ਆਉਂਦਾ ਹੁੰਦਾ ਸੀ, ਕਿਤੇ ਮੈਂ ਵੰਨ ਸਵੰਨੀਆਂ ਸਬਜ਼ੀਆਂ ਬਣਾਉਣੀਆਂ, ਖਾਣੀਆਂ, ਕਿਤੇ ਚਾਹ ਮੰਗਣੀ ਦੋਰੇ ਦੋਰੇ।
ਦਿਮਾਗ ਤੇ ਨਹੀਂ ਖਰਾਬ ਹੋ ਗਿਆ ਤੇਰਾ?
ਐਰਕਾ ਮੇਰਾ ਵੀਰ ਏਦਾਂ ਚ।
ਸਾਰਾ ਕੁਝ ਕਰ ਕਰਾ ਕੇ ਤੇ ਹੁਣ ਤੇਰਾ ਵੀਰ ਚ ਧਿਆਨ ਰਿਹਾ ਵਾ। ਵੀਰ ਉਹਨਾਂ ਘੱਟ ਕੀਤੀ ਅੱਗੇ ਤੇਰੇ ਨਾਲ।
ਨਹੀਂ ਨਹੀਂ ਦੀਦੀ, ਮੈਂ ਧਾਰ ਲਿਆ ਮਨ 'ਚ ਵੀ ਮੈਂ ਆਪਣੇ ਭਰਾ ਕੋਲ ਪੈਲੀ ਨਹੀਂ ਲੈਣੀ। ਮਾਪੇ ਪੇਕੇ ਹੁੰਦੇ ਸਦਾ ਦੇ, ਜੁੱਤੀ ਤੇ ਉਹਨਾਂ
ਹੋਸ਼ ਚ ਆ?
ਤੇ ਹੋਸ਼ 'ਚ ਹੀ ਆ। ਤੇਰਾ ਹੀ ਭਰਾ ਇੱਥੋਂ ਦੁਖੀ ਜਾਵੇ ਤੇ ਤੇਰੀਆਂ ਆਂਦਰਾਂ ਨੂੰ ਕਿੰਨਾ ਸੇਕ ਪੈਂਦਾ ਵਾ।
ਤੇ ਮੇਰਾ ਭਰਾ ਤਾਂ ਰਹਿੰਦਾ ਹੀ ਦੁਖੀ ਹੈ।
ਹਾਏ, ਭਾਵੇਂ ਮੇਰੀ ਮਾਂ ਮਤਈ ਆ ਲੱਖ ਵਾਰੀ, ਪਰ ਮੇਰੇ ਭਰਾ ਨੇ ਸਾਥ ਬੜਾ ਦਿੱਤਾ। ਦਿੱਤਾ ਭਰਜਾਈ ਨੇ ਵੀ ਆ। ਉਦੋਂ ਗੌਰਵ ਦਾਤ ਲੈ ਕੇ ਮੇਰੇ ਮਗਰ ਭੱਜਾ ਤੇ ਮੈਨੂੰ ਆਈ ਤੇ ਲੈ ਗਈ। ਚਲੋ ਉੱਥੇ ਨੋਕ ਝੋਕ ਮੇਰੀ ਆ ਜਿਹੜੀ ਲੁਤਰੀ ਰਹਿੰਦੀ ਨਹੀਂ ਆ, ਮੇਰੇ ਕੋਈ ਮਾੜਾ ਚੰਗਾ ਬੋਲਿਆ ਗਿਆ ਤੇ ਅਗਲੀ ਨੇ ਤਾਂ ਫਿਰ ਕੁੱਟਣਾ ਸੀ। ਚੱਲ ਜੇ ਉਹਨੇ ਕੁੱਟਿਆ, ਦੋ ਚਾਰ ਮੈਂ ਵੀ ਲਾਈਆਂ, ਉੱਥੇ ਮੇਲਾ ਲਾ ਕੇ ਲੋਕਾਂ ਨੂੰ ਵਿਖਾਇਆ।
ਹਾਂ, ਤੂੰ ਅਗਲੀਆਂ ਪਿਛਲੀਆਂ ਗੱਲਾਂ ਦੀ ਕੀ ਰਾਮ ਕਹਾਣੀ ਛੋ ਕੇ ਬੈਠੀ ਆ?
ਲੈ ਹੱਦ ਹੋਈ ਤੁਹਾਡੇ ਵਾਲੀ। ਹਾਏ ਹਾਏ, ਉੱਥੇ ਮੇਰਾ ਸਾਰਾ ਪਰਿਵਾਰ ਦੁਖੀ ਆ, ਮੇਰਾ ਭਰਾ ਦੁਖੀ ਆ, ਹੋਣਾ ਮੈਨੂੰ ਕੀ ਆ ਮੇਰਾ ਦ
ਇਹਨੂੰ ਕੀ ਹੋ ਗਿਆ? ਤੂੰ ਉਹ ਤਾਂ ਗਿਰਗਟ ਵਾਂਗੂ ਰੰਗ ਬਦਲਦੀ, ਹੁਣ ਭਰਾਵਾਂ ਵੱਲ ਦੀ ਗੱਲ ਕਰਨ ਲੱਗ ਪਈ। ਉਦਣ ਦੀ ਤੂੰ ਅੱਤ ਚੁੱਕੀ ਉਹਨਾਂ ਦੇ ਦੁਆਲੇ, ਪੁਲਸਾ ਪੁਲਸੀ ਹੋ ਕੇ ਸਾਨੂੰ ਬੁਰਾ ਬਣਾ ਕੇ ਚੁੱਪ ਕਰਕੇ ਬਹਿ ਜਾ ਰਮਾਨਾ ਹੁਣ।
ਨਹੀਂ ਮੈਂ ਮੈਂ ਨਹੀਂ ਬੁਰੀ ਬਣਨਾ।
ਅਸੀਂ ਹੁਣ ਤੇਰੇ ਭੈਣ ਭਰਾ ਵਾਂ ਸਾਰੇ ਜਾਣੇ ਆ।
ਨਹੀਂ ਭੈਣੇ, ਕੱਲ ਨੂੰ ਜਵਾਈ ਭਾਈ ਆਇਆ, ਤੇਰਾ ਘਰ ਵਾਲਾ ਕਿਤੇ ਆਇਆ, ਉਹਨੇ ਮੈਨੂੰ ਆਣ ਕੇ ਆਖਿਆ ਵੀ ਅੱਜ ਇਹਨੇ ਹਿੱਸਾ ਲਿਆ ਵਾ, ਕੱਲ ਨੂੰ ਅਸੀਂ ਵੀ ਹਿੱਸਾ ਲੈਨੇ ਆ, ਤੇ ਕੀ ਫਾਇਦਾ ਵਾ। ਮੈਂ ਤੇ ਜੋਬਨ ਨਾਲ ਵੀ ਗੱਲ ਕੀਤੀ ਫੋਨ ਤੇ, ਜੋਬਨ ਆਂਦਾ ਤੇਰੇ ਲੱਖ ਲਾਹਨਤ, ਤੂੰ ਉਹਨਾਂ ਨਾਲ ਇੰਨਾ ਕੁਛ ਕਰਕੇ ਪੈਲੀ ਲੈ ਆਈ ਆ, ਅਜੇ ਕਿਹੜਾ ਕੁਛ ਕਰ।
ਜਾਨ ਪਿਆ ਨਾ ਬਹਿ ਜਾ ਰਮਾਨਾ, ਸਾਨੂੰ ਨਾ ਬੁਰਾ ਬਣਾ, ਨਾ ਹੀ ਹੁਣ ਤੇਰੇ ਨਾਲ ਕਿਸੇ ਸਾਜ਼ਿਸ਼ ਵਿੱਚ ਚੱਲਣਾ। ਹੁਣ ਨਵੀਂ ਕੋਈ ਸਕੀਮ ਲਾਉਣ ਡਿਆ ਪਈ ਉੱਥੇ ਜਾਣ ਦੀ। ਬੜੇ ਚਿਰ ਤੇ ਤੇਰਾ ਪਿਆਰ ਉਘੜ ਆਇਆ ਉਹਨਾਂ ਦੇ ਨਾਲ, ਉਹਨਾਂ ਦੀ ਤੂੰ ਵੰਜਾਂ ਵਰਿਆਵਾਂ ਦੀਆਂ ਚੁੱਕੀਆਂ ਸੀ ਉਹਨਾਂ ਨਾਲ।
ਭੈਣੇ ਆਵੇ ਨੌਵਾਂ ਜਿਹੜੀਆਂ ਨਾ ਉਹ ਸਹੁਰਿਆਂ ਦੇ ਘਰ ਹੀ ਚੰਗੀਆਂ ਲੱਗਦੀਆਂ, ਤੇ ਧੀਆਂ ਵੀ।
ਲੱਗ ਗਿਆ ਪਤਾ?
ਤੂੰ ਵੀ ਜਾ ਉੱਥੇ ਭੈਣੇ, ਅਸੀਂ ਇੱਥੇ ਵਸਾਉਣ ਨੂੰ ਨੀ ਤੈਨੂੰ ਭਾਲਿਆ ਵੀ ਪੇਕੇ, ਅਸੀਂ ਤੈਨੂੰ ਵਿਆਹਿਆ ਵਿਆਹਿਆ ਵਾ।
ਪੀੜ ਤੇ ਸਾਰਾ ਨਾਟਕ ਤੇ ਮੇਰੇ ਕਰਕੇ ਕਹਿਣ ਡਈ, ਪੀੜ ਤੇ ਤੈਨੂੰ ਮੇਰੀ ਆ, ਮੈਂ ਤੇ ਚਲੀ ਜਾਣਾ ਵਾ।
ਨਹੀਂ ਭੈਣੇ, ਤੂੰ ਗੁੱਸਾ ਕਰਦੀ ਆ, ਮੈਂ ਤੇ ਤਾਂ ਤੈਨੂੰ ਕਹਿਣ ਡਈ ਆ ਵੀ ਉਦੋਂ ਵੇਖਿਆ ਪ੍ਰਾਹੁਣਾ ਇੱਥੇ ਆਇਆ ਸੀ ਤੇ ਕਿੱਦਾਂ ਤੁਸੀਂ ਮਾਤਾ ਦੇ ਆਲੇ ਦੁਆਲੇ ਭੁੰਮਲੀਆਂ ਪਾਉਂਦੇ ਫਿਰਦੇ ਸੀ, ਹੈਂ, ਤੇ ਇੱਥੇ ਆਣ ਕੇ ਮੇਲਾ ਲਾਓ, ਸੌ ਆਂਢ ਗੁਆਂਢ ਵੇਖੂਗਾ ਤੇ ਲੋਕਾਂ ਨੇ ਮੈਨੂੰ ਕਹਿਣਾ ਵਾ ਭਰਜਾਈ ਦੇ ਸਿਆਪੇ ਇਹੋ ਲਿਆ ਲਿਆ ਬਾਲਦੀ ਇਹਨਾਂ ਨੂੰ।
ਓਦਾਂ ਤੇ ਚੰਗੀ ਆ ਕੱਲੀ ਬੈਠੀ, ਲਾਗੇ ਆਣ ਕੇ ਬੈਠੀ। ਮੈਂ ਕਹਿੰਦੀ ਚਾਹ ਚੂ ਬਣਾ ਲਈਏ, ਉੱਠ ਕੇ ਕੰਬਲ 'ਚ ਵੜੀ ਤੇ ਹੋਰ ਰਾਮ ਕਹਾਣੀਆਂ ਸ਼ੋਅ ਕੇ ਬੈਠੀ। ਲੈਕਚਰ ਏਡਾ ਲੰਮਾ ਦੇ ਕੇ ਤੇ ਮਗਰੋਂ ਤੇਰੀ ਉੱਥੇ ਆਣ ਕੇ ਡਿੱਗੀ। ਹੁਣ ਤੈਨੂੰ ਭਰਾਵਾਂ ਦਾ ਚੇਤਾ ਆ ਗਿਆ, ਪਹਿਲਾਂ ਕਿੱਥੇ ਗਈ ਹਾਂ? ਨਾ ਤੇਰੇ ਅੰਦਰ ਵੀ ਜ਼ਮੀਰ ਹੈਗਾ ਜਿਹੜਾ ਜਾਗ ਗਿਆ ਵਾ।
ਤੇ ਉਹ ਮਾਤਾ ਕਿੱਥੇ? ਨਹੀਂ, ਮੈਂ ਤੇ ਇੱਕੋ ਗੱਲ ਉਹਨਾਂ ਨੂੰ ਕਹਿ ਆਉਣੀ ਵੀ ਭਾਈ ਮੈਂ ਨੀ ਪੈਲੀ ਲੈਣੀ, ਮੈਂ ਬਾ ਮਨਜੀਤ ਨੂੰ ਮੈਂ ਸੱਚ ਭੇਦ ਦੱਸਤੇ।
ਤੇ ਜੇ ਪੈਲੀ ਲਿਆ ਲਿਆਂਦੀ ਨਾ ਤੇ ਛੱਡਣਾ ਤੈਨੂੰ ਅਹੀਂ ਨਹੀਂ ਆ। ਉੱਥੇ ਸਾਨੂੰ ਬੁਰਿਆਂ ਬਣਾ ਕੇ ਸਾਰੀ ਉਮਰ ਲਈ ਮੁੜ ਕੇ ਅਸੀਂ ਮੱਥੇ ਲੱਗਣ ਜੋਗੇ ਨਹੀਂ, ਕਾ ਕਰਨ ਜੋਗੇ ਨਹੀਂ, ਤੇ ਹੁਣ ਤੂੰ ਉਹਨਾਂ ਦੀ ਬਣ ਡਈ ਆ।
ਮੈਂ ਮਨਜੀਤ ਨੂੰ ਮੈਂ ਆਪਣੀ ਭਰਜਾਈ ਸਮਝਦੀ ਆ ਨਾ, ਉਹ ਸਾਡੀ ਸਰੀਕਣੀ ਆ ਸਰੀਕਣੀ। ਮੇਰੀ ਭਰਜਾਈ ਨੂੰ ਨਿੱਤ ਦੇ ਮਿਹਣੇ ਮਾਰੂ, ਮੇਰੇ ਭਰਾ ਨੂੰ ਮਾਰੂ।
ਹਾਏ ਨੀ ਵਿਚਾਰੀ ਇੱਥੇ ਤੇਰਾ ਕਿੰਨਾ ਕਰਦੀ, ਕਿੰਨਾ ਆਉਂਦੀ ਰਹੀ, ਕਿੰਨਾ ਤੈਨੂੰ ਮਿਲਣਾ, ਤੇ ਹੁਣ ਉਹਨੂੰ ਸ਼ਰੀਕ ਨਹੀਂ ਦੱਸਣ ਡਿਆ ਵੀ ਤੂੰ ਤਾਂ ਕੱਲ ਨੂੰ ਮੈਨੂੰ ਦੱਸੇਂਗੀ।
ਮੈਂ ਸਾਰਾ ਪਤਾ ਮੈਨੂੰ ਮੈਨੂੰ ਸਾਰਾ ਪਤਾ ਲੱਗ ਗਿਆ ਵਾ। ਉਹ ਮੇਰੇ ਕੋਲ ਸੁਣ ਕੇ ਉੱਥੇ ਦੱਸਦੀ ਤੇ ਉੱਥੋਂ ਸੁਣ ਕੇ ਇੱਥੇ ਦੱਸਦੀ ਆ। ਮੈਨੂੰ ਇਹੋ ਜਿਹਾ ਬੰਦਾ ਨਹੀਂ ਚੰਗਾ ਲੱਗਦਾ, ਤੈਨੂੰ ਮੈਂ ਦੱਸਤਾ ਈ ਓ। ਤੇ ਉਹ ਮਾਂ ਤੇਰੀ ਦੇ ਲੱਛਣ ਵੇਖ ਲਾ, ਮੁੰਡਿਆਂ ਨੂੰ ਲੈ ਕੇ ਸੈਰ ਤੇ ਨਿਕਲੀ ਆ, ਓਦਾਂ ਮੇਰੀ ਲੱਤ ਦੁਖਦੀ ਆ।
ਤੇ ਫਿਰ ਕੀ ਕਰਨ ਦੇ ਸੈਰ ਤੂੰ ਕਹਿਣਾ ਵਾ ਤੈਨੂੰ ਸੜਕ ਦਾ ਕਿਰਾਇਆ ਪੈਣ ਡਿਆ ਵਾ।
ਤੇ ਕੰਮ ਕਰੇ ਕੰਮ ਕਰੇ, ਮੇਰੇ ਕੋ ਨਹੀਂ ਹੁੰਦਾ, ਮੈਨੂੰ ਤਾਂ ਟੈਨਸ਼ਨ ਆ ਸੱਚੀ। ਮੇਰਾ ਤੇ ਬੀਪੀ ਇੰਨਾ ਲੋ ਜਿਹਾ ਹੋ ਗਿਆ ਖਰੇ ਦਵਾ।
ਕੰਮ ਦਾ ਕਰਕੇ ਕਹਿਣ ਡਈ ਆ।
ਨਹੀਂ, ਕੰਮ ਦਾ ਕਰਕੇ ਥੋੜੀ ਕਹਿਣ ਡਈ ਆ, ਬਸ ਇੱਕੋ ਧਿਆਨ ਘੜੀ ਘੜੀ ਪੇਕੇ ਜਾਈ ਜਾਂਦਾ ਵਾ।
ਹਾਂ, ਪੇਕਿਆਂ ਦੀ ਆਹਰ ਆ ਗਈ ਹੁਣ ਤੈਨੂੰ, ਹੋਰ ਗੱਲ ਕੋਈ ਨੀ ਵਿੱਚ ਕੋਈ ਰਾਜ ਹੈਗਾ ਜ਼ਰੂਰ ਦੱਸ ਦੇ ਜਿਹੜੀ ਗੱਲ ਹੈਗੀ ਅਸਲੀ। ਪੇਕਿਆਂ 'ਚ ਤੇਰਾ ਇੰਨਾ ਮੋਹ ਤੇ ਹੈਗਾ ਨੀ ਆ।
ਭੈਣੇ ਸੂਟ ਬਣਾਤਾ ਨਾ ਤੈਨੂੰ ਅੱਠ ਨੌ ਸੌ ਦਾ, ਆਵੇ ਤੇਰੇ ਗੜੇ ਹੱਥ ਜੋੜੇ ਆ, ਆਪਣੇ ਮੁੰਡੇ ਨੂੰ ਲੈ ਕੇ ਨਾ ਤੇ ਆਪਣੇ ਸਹੁਰੇ ਚਲ ਜਾ।
ਹਾਂ,
ਅਸੀਂ ਜਿਹੜੇ ਹਾਲ ਤੇ ਸਾਨੂੰ ਰਹਿਣ ਦੇ, ਮੈਂ ਜ਼ਮੀਨ ਲਵਾਂ ਜਾਂ ਨਾ ਲਵਾਂ ਉਹ ਮੇਰੀ ਮਰਜ਼ੀ ਆ, ਮੇਰੇ ਪੇਕੇ ਆ।
ਪੀੜ ਤੇ ਤੈਨੂੰ ਮੇਰੀ ਆ, ਪੀੜ ਤੇ ਮੇਰੀ ਆ ਤੈਨੂੰ ਵੀ ਇਹ ਚੱਲ ਜਾ, ਮੈਂ ਤੇ ਚੱਲੀ ਜਾਣਾ ਵਾ।
ਆਹੋ, ਉਹਦਾ ਮੈਨੂੰ ਵੀ ਪਤਾ ਤੇਰੀ ਮਾਂ ਦੀ ਏਡੀ ਲੰਮੀ ਜ਼ਬਾਨ ਆ, ਤੇਰੇ ਜਾਣ ਦੀ ਦੇਰ ਆ, ਪੈਲੀ ਮੇਰੇ ਹੱਥ 'ਚ ਨਹੀਂ ਆਈ ਤੇ ਇਹਨਾਂ ਕ ਕੁੱਤੀ ਚੀਕਾ ਪਾ ਲੈਣਾ ਵਾ। ਮੈਨੂੰ ਕਿੰਨੇ ਪੁੱਛ ਤੇ ਫੇਰ ਹਾਂ ਵੇਖਿਆ,
ਤੇ ਪਾਉਣਾ ਨੀ ਉਹਨਾਂ, ਪਾਉਣਾ ਨੀ ਮਹੀਨਾ ਹੋਇਆ ਦੋ ਤੂੰ ਅੱਤ ਚੁੱਕੀ ਆ ਨਾ ਹਲੇ ਪੈਲੀ ਹੁਣ ਭਾਵੇਂ ਤੇਰੇ ਰਗਾਂ ਚ ਗੂਠ ਦੇ ਕੇ ਉੱਥੋਂ ਮੰਗਾਉਣੀ ਆ।
ਜ- ਜਦੋਂ ਮੈਂ ਨਾ ਲਿਆਉਂ ਤੁਸੀਂ ਕੌਣ ਹੁੰਦੀਆਂ ਜੇ?
ਤੇ ਫੇਰ ਸਾਡੀ ਦੇ ਲਿਆ ਭਾਵੇਂ ਨਾ ਲਿਆ, ਸਾਡੀ ਦੇ, ਅਸੀਂ ਜਾਈਏ, ਅਸੀਂ ਜਾਣਾ ਪੈਲੀ ਲੈ ਕੇ ਹੀ ਉਹ।
ਨਾ ਮੈਂ ਨਾ ਮੈਂ ਨਾ ਮੈਂ ਪੈਲੀ ਦੇਣੀ ਤੇ ਨਾ ਮੈਂ ਆਪਣੇ ਪੇਕਿਆਂ ਦੀ ਲਿਆਉਣੀ, ਸਿੱਧੀ ਗੱਲ।
ਤੇਰੇ ਕੋਲ ਮੰਗਣ ਕੌਣ ਡਿਆ ਵਾ ਜਵਾਰ ਦੇ ਦਾਣੇ ਜਿਹੜੇ ਤੇਰੇ ਕੋਲ ਮੰਗਣ ਡੇ?
ਮੈਂ
ਆਪਣੀ ਮਾਂ ਕੋ ਖੜਾਂਗੇ ਆਪਣਾ ਹਿੱਸਾ ਆ, ਸਿੱਧੀ ਗੱਲ ਆ ਜਿਹੜੀ।
ਜਾ ਭੈਣੇ, ਦਿਮਾਗ ਨਾ ਖਰਾਬ ਕਰ ਮੇਰਾ ਤੇ ਅੱਗੇ ਬੜਾ ਨਹੀਂ।
ਤੇਰਾ ਨੀ ਕੋਈ ਵਾਸ ਹੈਗਾ, ਤੇਰਾ ਦਿਮਾਗ ਹਿੱਲ ਗਿਆ ਓਦਾਂ ਹੀ।
ਜਾ ਜਾ, ਮੇਰਾ ਦਿਮਾਗ ਨਾ ਚੱਟ, ਬਣਾ ਲਾ ਘੁੱਟ ਚਾਹ ਜੇ ਬਣਾਉਣੀ ਆ ਤੇ ਦੁੱਧ ਪੀਣ ਦਾ ਪਤਾ ਤੈਨੂੰ ਗਲਾਸ ਭਰ ਭਰ ਕੇ।
ਦਫਾ ਹੋ, ਆਪੇ ਬਣਾ ਲੈਨੀ ਆ।
ਏਦਾਂ ਕਰਾਂ, ਤਿਆਰ ਹੋਵਾਂ ਤੇ ਚੱਲ ਮਾਫੀ ਮੰਗ ਲੂੰਗੀ, ਏਦਾਂ ਚੰਗੇ ਨਹੀਂ ਲੱਗੀਦਾ ਪੇਕਿਆਂ ਤੋਂ ਪੈਲੀ ਲਿਆਉਂਦੇ। ਖਸਮਾਂ ਨੂੰ ਖਾਵੇ ਇਹਨਾਂ ਦਾ ਕੰਮ। ਹਾਂ।
ਚੱਲ ਪੁੱਤ ਓਏ, ਇੱਥੇ ਬਹਿ ਲੈ। ਓਹੋ, ਨਿਬੇੜ ਦਿੱਤਾ ਸਾਰਾ ਕੁਛ, ਮੈਨੂੰ ਨਹੀਂ ਪਤਾ ਬੂਟ ਪਾਏ ਪੁੱਤ। ਆਪਾਂ ਇੱਥੇ ਬਹਿਨੇ ਆ ਤੇ ਮੰਮਾ ਗਈ ਰੋਟੀ ਲੈ ਆਵੇ, ਆਪਾਂ ਰੋਟੀ ਖਾਂਦੇ ਆ। ਹੈਂ, ਹਾਂ ਵੇਖ ਕੀ ਬਣਿਆ ਵਾ ਕੁੜੀ ਦਾ ਹਾਲ। ਆਪਣੀਆਂ ਸ਼ਕੀਨੀਆਂ ਦੀ ਮਾਂ ਨੂੰ ਅੱਗ ਲੱਗੀ ਰਹਿੰਦੀ ਆ ਤੇ ਕੁੜੀ ਦਾ ਹਾਲ ਨਹੀਂ ਵੇਂਦੀ, ਨਾ ਕਿਤੇ ਮੂੰਹ ਧੋਤਾ ਨਾ ਲੈਣਾ ਨਾ ਦੇਣਾ।
ਰੀਤ, ਹੱਥ ਪਿੱਛੇ, ਹੱਥ ਪਿੱਛੇ ਰੱਖ ਪੁੱਤ, ਹੱਥ ਪਿੱਛੇ ਰੱਖ।
ਦੀਪ, ਮੇਰਾ ਇਰਾਦਾ ਵਾ ਵੀ ਯਾਰ ਕਿ ਨਾ ਮੋਟਰ ਲਵਾ ਲਈਏ ਯਾਰ, ਇਹ ਵੀ ਸੌਖੇ ਕੁਤਰੇ ਜਾਂਦੇ ਆ, ਪਰਾਲੀ ਵੀ ਕੁਤਰਨੀ ਹੁੰਦੀ ਆ, ਥੱਕ ਜਾਂਦਾ ਮੈਂ ਯਾਰ ਕੁਤਰਦਾ ਕੁਤਰਦਾ।
ਆਹੋ, ਚੱਲ ਕੋਈ ਨੀ, ਵੇਖਦੇ ਆ, ਸਾਰਾ ਕੁਝ ਹੋ ਜਾਣਾ ਸੀ ਜੇ ਉਹ ਕੁੜੀ ਨਾ ਵਿੱਚ ਪੈਂਦੀ।
ਹੂੰ
ਤੇ ਮੈਂ ਆਖਣ ਡਈ ਹਾਂ, ਸੱਚੀ ਯਾਰ ਕਿ ਦਵਿੰਦਰ ਤੁਹਾਡੇ ਨਾਲ ਕੋਈ ਗੱਲ ਨਹੀਂ ਕੀਤੀ?
ਉਹ ਨਹੀਂ ਮੇਰੇ ਨਾਲ ਕੋਈ ਗੱਲ ਕੀਤੀ। ਨਾਲੇ ਮੇਰੀ ਸੁਣ ਗੱਲ, ਮੈਂ ਨਿਬੇੜ ਆਇਆ ਵਾਂ ਸਾਰਾ ਕੁਛ, ਠੀਕ ਹੈ ਨਾ? ਮੈਂ ਜੀਣ ਮਰਨ ਖਤਮ ਕਰ ਆਇਆ ਵਾਂ ਤੇ ਹੁਣ ਮੇਰੀ ਸੁਣ ਲੈ ਗੱਲ, ਵੱਧ ਘੱਟ ਬਹੁਤੀ ਗੱਲ ਨਹੀਂ ਕਰਨੀ ਉਹਦੇ ਬਾਰੇ, ਮੈਂ ਤੈਨੂੰ ਦੱਸ ਦਿੱਤੀ ਗੱਲ।
ਨਹੀਂ ਚੱਲ ਓਦਾਂ ਉਹ ਵੇਖਿਆ, ਵੇਖਣਾ ਸੀ ਉਹਦੇ ਵੱਲ ਤੁਸੀਂ।
ਆਹ
ਇੱਧਰ ਆਇਆ, ਮੰਮਾ ਵੱਲ ਆ ਜਾ, ਮੰਮਾ ਵੱਲ ਆ ਜਾ।
ਇਹ ਹਟਦੀ ਤੇ ਹੈ ਨਹੀਂ ਆ ਤੇ।
ਚੱਲ ਮੇਰੀ ਸੁਣੋ ਗੱਲ,
ਹੂੰ
ਘਰ ਦੇ ਵਿੱਚ ਨਾਂ ਤੇ ਲਿਆ ਹੀ ਜਾਂਦਾ, ਕਾਹਲੇ ਕਿਉਂ ਪੈਂਦੇ ਜੇ? ਫਿਰ ਵੀ ਘਰ ਦਾ ਜੀ ਆ, ਕਿਤੇ ਨਾ ਕਿਤੇ ਚੇਤਾ ਹੁੰਦਾ ਹੀ ਆ। ਗਾਂਹ ਨਿਆਣਿਆਂ ਨੀ ਪੁੱਛਣਾ ਵੀ ਸਾਡੀ ਭੂਈ ਆ ਕਿਉਂ ਨਹੀਂ ਆਉਂਦੀ ਜਾਂਦੀ, ਸੌ ਗੱਲਾਂ ਹੋ ਜਾਂਦੀਆਂ ਵਾ।
ਤੇ ਨਿਆਣਿਆਂ ਨੂੰ ਕਿਹੜਾ ਪਤਾ ਨਹੀਂ ਲੱਗਣਾ ਵੀ ਕੀ ਕੀਤਾ ਭੂਈ ਨੇ।
ਚੱਲ ਮੇਰੀ ਗੱਲ ਸੁਣੋ, ਅੱਜ ਆ ਤੁਹਾਨੂੰ ਛੁੱਟੀ ਤੇ ਕੰਮ ਬੜੇ ਨਿੱਕੇ ਨਿੱਕੇ ਹੋਣ ਵਾਲੇ ਆ।
ਹੂੰ
ਝੋਨਾ ਰੁਲਣ ਡਿਆ, ਉਹਨੂੰ ਛੁਡਾ ਲਿਆਓ। ਚੌਲ ਹੋਣ ਤੇ ਬੰਦਾ ਸਾਂਭ ਲੈਂਦਾ, ਏਦਾਂ ਝੋਨਾ ਕਿੱਥੇ ਰੱਖੀਏ?
ਉਹ ਝੋਨਾ ਵੀ ਮੈਂ ਲੈ ਜਾਂਦਾ ਵਾ, ਤੂੰ ਆ ਪੀਣ ਵੀ ਕਰ ਛੱਡ। ਆ ਆਟਾ ਵੀ ਥੋੜਾ ਜਿਹਾ ਸੀ, ਮਾਤਾ ਆਖਣ ਡਈ ਮੈਨੂੰ, ਤੇ ਮੈਂ ਆਟਾ ਵੀ ਪਿਹਾ ਲਿਆਵਾਂ।
ਆਹੋ ਅੱਜ ਆ ਦੋਵਾਂ ਤਿੰਨੇ ਕੰਮ ਕਰ ਦੋ, ਫੇਰ ਤੁਸੀਂ ਕੰਮ ਤੇ ਚੱਲ ਜਾਣਾ ਤੇ ਸਾਰਾ ਰਹਿ ਜਾਣਾ।
ਆ ਦੇ ਆਵਾਂ ਸਾਰਾ ਕੁਛ। ਆਹੋ ਚੱਲ ਇਹਨੂੰ ਤਾਰ ਥੱਲੇ ਤੇ ਚੀਰਨੀਆਂ ਲਾਉਣੀਆਂ ਜਾਂ ਇਹਨੂੰ ਆਰੇ ਲਾ, ਫਿਰ ਬਾਅਦ ਚ ਕੁਤਰ ਲੈਣੇ, ਫਿਰ ਹੋਰ ਕੀ ਕਰਨਾ ਇਹਨਾਂ ਦੇ ਵਿੱਚੇ ਪੰਗੇ ਲਾਈ ਦੀ।
ਮੈਂ ਮੰਮੀ ਨੂੰ ਫੜਾ ਕੇ ਆਉਣੀ ਆ ਤੇ ਫੇਰ ਕੁਤਰਦੇ। ਮੇਰੀ ਸੁਣੋ ਗੱਲ, ਆ ਜਾਓ ਪਹਿਲਾਂ ਰੋਟੀ ਖਾ ਲਓ, ਇਹ ਤੇ ਬਾਅਦ ਚ ਵੀ ਕੁਤਰੇ ਜਾਣਗੇ ਤੇ ਆੜਾ ਕੰਮ ਹੋਣ ਵਾਲਾ ਇਹ ਕਰ ਲਈਏ।
ਹਾਂ
ਨਾਲੇ ਹੁਣ ਯਾਰ ਇਹ ਨੀ ਲੱਗਣ ਡਈ, ਇਹਨੇ ਵਿੱਚ ਹੱਥ ਦੇ ਲੈਣਾ। ਆ ਜਾਓ ਗਾਂ।
ਦਸ ਬੰਦਾ ਪੁੱਛੇ, ਆਪ ਆਪਣਾ ਢਿੱਡ ਭਰ ਲਾ ਤੂੰ ਪਹਿਲਾਂ, ਤੇ ਉਹ ਵਿਚਾਰੀ ਜਿਹੜੀ ਹੈ ਬੇਜ਼ਬਾਨ ਉਹਦਾ ਨਾ ਢਿੱਡ ਭਰੀ, ਆਪਣੀ ਅੱਗ ਲੱਗੀ ਰਹਿੰਦੀ ਇਹਨੂੰ।
ਆ ਗਿਆ ਮੇਰਾ ਪੁੱਤ, ਆ ਗਿਆ ਵਾ? ਪਾਪਾ ਨੂੰ ਕਹੋ ਰੋਟੀ ਖਾ ਲਓ। ਹਾਂ ਫੱਟੀ ਲੈਣੀ ਆ, ਲੈ ਲਓ। ਜਾਂ ਪਾਪਾ ਨੂੰ ਵੀ ਬੁਲਾ ਲਿਆ, ਕਹਿ ਅੱਜ ਰੋਟੀ। ਜਾਂ ਥ੍ਰੀ ਕਰਨਗੇ ਤਾਂ ਕਰ ਲਿਓ।
ਲੱਥ ਗਈ ਰੋਟੀ?
ਹਾਂਜੀ ਲੱਥ ਗਈ ਮੰਮੀ, ਬਾਓ ਮੈਂ ਲੈ ਕੇ ਆਉਂਦੀ ਜੇ।
ਕੁੜੀ ਨੂੰ ਵੀ ਚੁੱਲ੍ਹੇ ਗਾੜੀ ਬਾਲ ਲਿਆ ਕਰ, ਨਾਲੇ ਠੰਡ ਵਾ। ਵੇਖਾਂ
ਮੰਮੀ ਸਤਿ ਸ਼੍ਰੀ ਅਕਾਲ।
ਕੀ ਹੋਇਆ ਵਾ, ਕੀ ਹੋਇਆ, ਕੀ ਹੋਇਆ ਵਾ? ਹੂੰ
ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਇੱਧਰ ਕਿੱਧਰ? ਹੂੰ
ਰੋਟੀ ਅੰਦਰ ਦੇ ਦੇ। ਤੇ
ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਬੜੀ ਵੱਡੀ ਗਲਤੀ ਹੋ ਗਈ ਹੈ।
ਹੈ ਤੈਨੂੰ ਲੱਗ ਗਿਆ ਪਤਾ ਤੇਥੋਂ ਗਲਤੀ ਹੋ ਗਈ ਆ?
ਮੇਰਾ ਭਰਾ ਜਦੋਂ ਦਾ ਮੇਰੇ ਕੋਲ ਹੋ ਗਿਆ, ਮੈਂ ਤੇ ਸਾਰੀ ਰਾਤ ਨਹੀਂ ਸੁੱਤੀ। ਮੇਰਾ ਬੀਪੀ ਇੰਨਾ ਲੋ ਹੋਇਆ, ਮੈਂ ਤੇ ਉਹਨਾਂ ਨੂੰ ਕਹਿ ਤਾ ਮੈਂ ਮੈਂ ਚੱਲ ਜਾਣਾ ਆਪਣੇ ਭਰਾ ਕੋ ਜਾ ਕੇ ਆਉਣਾ ਵਾ, ਮਾਫੀ ਮੰਗ ਕੇ ਆਉਣੀ ਉਹਨਾਂ ਕੋ।
ਨਹੀਂ ਤੇ ਉਦਣ ਕਿੱਥੇ ਹਾਂ ਜਿੱਦਣ ਭਰਾ ਦੇ ਘਰ ਪੁਲਿਸ ਲੈ ਕੇ ਆ ਗਈ ਹਾਂ, ਉਦਣ ਨਹੀਂ ਤੈਨੂੰ ਭਰਾ ਦਾ ਚੇਤਾ ਆਇਆ?
ਭਾਬੀ ਮੇਰੇ ਕੋ
ਅੱਜ ਤੈਨੂੰ ਭਰਾ ਦੇਖ ਗਿਆ।
ਭਾਬੀ ਮੈਂ ਚੁੱਕਣਾ ਚ ਆ ਗਈ ਹਾਂ, ਚੁੱਕਣਾ ਚ ਆ ਗਈ ਹਾਂ ਘਰਦਿਆਂ ਦੀ, ਜੇ ਮੇਰੀ ਨਨਾਣ, ਮੇਰਾ ਉਹ ਦੋਹਤਾ ਤੇ ਮੇਰੀ ਸੱਸ।
ਕਿਹਦੀ ਚੁੱਕਣਾ ਚ ਆ ਗਈ ਸੀ ਤੂੰ?
ਮੈਨੂੰ ਮਾਫ ਕਰ ਦੇ ਭਾਬੀ, ਵੇਖ ਭਾਬੀ ਬਣ ਕੇ।
ਕਿਉਂ? ਲਿਆ ਫੜਾ ਕੁੜੀ।
ਆਹ
ਭਾਬੀ ਮੈਨੂੰ
ਮੰਮੀ ਇਹਦੀਆਂ ਗੱਲਾਂ 'ਚ ਨਹੀਂ ਆਉਣ ਦੀ ਲੋੜ, ਇਹ ਮਗਰਮੱਛ ਦੇ ਅੱਛੂ ਅਥਰੂ ਆ, ਇਹਨੇ ਬੜੀ ਵਾਰਾਂ ਸੁੱਟੇ ਆ ਪਹਿਲਾਂ ਵੀ, ਹੁਣ ਪਤਾ ਨਹੀਂ ਕਿਹੜੀ ਨਵੀਂ ਚਾਲ ਇਹਦੀ।
ਰੋਟੀ ਫੜਾ।
ਨਹੀਂ ਭਾਬੀ, ਮੇਰੇ ਨਾ ਅੱਖਾਂ ਦੀ ਜਿਹੜੀ ਪੱਟੀ ਵੱਜੀ ਸੀ ਨਾ, ਉਹ ਲੱਥ ਗਈ ਆ।
ਗੱਲ ਤੇ ਓਦਾਂ ਦਵਿੰਦਰ ਠੀਕ ਵਾ ਇਹਦੀ, ਇਹ ਨੀ ਇਹ ਨੀ ਲੱਥਣੀ ਲੱਗਦੀ ਮੈਨੂੰ ਤਾਂ, ਲੱਥਣੀ ਨੀ ਵੀ ਲੱਗਦੀ ਤੇਰੇ ਲੱਥ ਜੂਗੀ ਛੇਤੀ ਨਾ, ਪਰ ਤੂੰ ਨਾ ਫੇਰ ਉੱਥੇ ਹੀ ਆ ਜਾਂਦੀ ਉਸੇ ਜਗ੍ਹਾ ਤੇ।
ਐਡੀ ਛੇਤੀ
ਮੈਂ ਐਡੀ ਆਸਾਂ ਨਾਲ ਆਈ ਤੁਹਾਡੇ ਕੋਲ ਤੇ ਤੁਸੀਂ ਉਹ ਗੱਲ ਕਰਨ ਡੇ, ਮੈਂ ਉਹਨਾਂ ਨਾਲ ਵੀ ਬੁਰੀ ਬਣ ਕੇ ਆਈ ਆ ਵੀ ਮੇਰਾ ਭਰਾ ਇੱਥੋਂ ਨਿੰਮੋ ਜਾਣਾ ਗਿਆ, ਨਾ ਉਹਨੇ ਮੇਰੇ ਕੋਲ ਪਾਣੀ ਨਾ ਚਾਹ ਨਾ ਰੋਟੀ, ਏਦਾਂ ਹੀ ਆ ਗਿਆ ਖਪਦਾ। ਸਾਰੀ ਰਾਤ ਮੈਂ ਸੁੱਤੀ ਨਹੀਂ, ਦੱਸਣ ਤੇ ਡਈ, ਤੁਸੀਂ ਉਹ ਗੱਲ ਕਰੀ ਜਾਂਦੀਆਂ ਜੇ।
ਵੇਖ ਲਾ ਫੇਰ ਵੇਖ ਲਾ,
ਤੇਰੇ ਕੋਲੋਂ ਨਹੀਂ ਭੈਣਾ, ਤੂੰ ਤੇ ਸਾਡੀਆਂ ਰੋਟੀਆਂ ਖੋਹ ਲੀਆਂ, ਅਸੀਂ ਤਾਂ ਪਤਾ ਨਹੀਂ ਹੁਣ ਖਾਂਦੇ ਆ ਕਿ ਨਹੀਂ ਖਾਂਦੇ ਸਾਨੂੰ ਕੁਛ।
ਵੇਖ ਸਿਹਤ ਵੇਖ ਵੇਖ ਮੇਰੇ।
ਭਰਾ ਨੇ ਕੱਲੀ ਤੇਰੇ ਘਰੋਂ ਨਹੀਂ ਖਾਧੀ, ਉਹਨੇ ਘਰੇ ਵੀ ਖਾਣੀ ਬੰਦ ਕਰਤੀ ਆ। ਜਦੋਂ ਏਦਾਂ ਦੀਆਂ ਭੈਣਾਂ ਨਿਕਲ ਆਉਣੇ ਆ, ਭਰਾਵਾਂ ਨੂੰ ਰੋਟੀਆਂ ਘੱਟ ਹੀ ਲੰਘਦੀਆਂ ਵਾ।
ਪਰ ਆਂਦੇ ਨਾ ਭੱਜੀਆਂ ਬਾਵਾਂ ਗਲ ਨੂੰ ਆਉਂਦੀਆਂ, ਤੇਰਾ ਭਰਾ ਗਿਆ ਨਾ ਮਗਰ ਤੇਰੇ, ਪਰ ਤੂੰ ਸਾਡੀ ਰਤਾ ਜਿੰਨੀ ਕਦਰ ਨਹੀਂ ਪਾਈ।
ਹਾਏ ਨਹੀਂ, ਮੈਂ ਤੇ ਆਖਿਆ ਸੀ ਵੀਰ ਨੂੰ ਵੀ ਮੈਂ ਪੈਲੀ ਨਹੀਂ ਲੈਣੀ, ਤੇ ਵੀਰ ਗਾੜੀ ਆਂਦਾ ਨਹੀਂ ਤੂੰ ਹਿੱਸਾ ਮੰਗੇਗੀ, ਉਹ ਆ ਜਾਊ ਆ।
ਲੈ ਨਾਲੇ ਮੇਰਾ ਤੂੰ ਗੂਠਾ ਵਢਾ ਕੇ ਲੈ ਗਈ ਉੱਤੇ ਕੋਰੇ ਕਾਗਜ਼ ਤੇ, ਤੂੰ ਆਪਣੀ ਨਨਾਣ ਦੇ ਸਾਹਮਣੇ ਕੋੜ ਕੋੜੇ ਬੇਇੱਜ਼ਤੀ ਕੀਤੀ, ਇੱਕ ਲੱਲੂ ਜਿਹਾ ਲਿਆ ਕੇ ਤੇ ਤੂੰ ਸਾਡੇ ਕੋਲ ਕਿਤੇ ਦਾਤ ਮਰਵਾਈ, ਕਈ ਕੁਛ ਕੀਤਾ ਸੀ ਤੇ ਫਿਰ ਵੀ ਢਿੱਡ 'ਚ ਵੇਖ ਕੁੜੀਏ, ਢਿੱਡ 'ਚ ਪਾ ਕੇ ਸਾਰਾ ਕੁਛ ਬਹਿ ਗਏ ਸੀ।
ਮੈਂ ਤੇ ਮੈਂ ਕਿਹੜਾ ਕੁਛ ਕਰਾ ਲਿਆ?
ਰੋਟੀ ਤੇ ਪ੍ਰਮਾਤਮਾ ਦਈ ਜਾਂਦਾ, ਇੱਕ ਇਨਸਾਨ ਹੀ ਆ ਜਿਹੜਾ ਉਹਦੇ ਮੂੰਹ ਖੋਹੰਦਾ ਦੂਜਾ ਇਨਸਾਨ। ਪਰ ਇਹ ਵਾ ਤੂੰ ਜਿੱਦਾਂ ਦੀ ਕੀਤੀ ਨਾ, ਅਸੀਂ ਸਾਰਾ ਕੁਝ ਢਿੱਡ 'ਚ ਪਾ ਕੇ ਤੇ ਕੁੜੀ ਆਪਣੇ ਘਰ ਬਹਿ ਗਏ, ਕੀ ਕਰਨਾ ਸੀ ਫਿਰ? ਹੁਣ ਤੇਰੇ ਵਾਂਗੂ ਲਾਲਾ ਲਾਲਾ ਥੋੜੀ ਕਰਨੀ ਸੀ।
ਨਹੀਂ ਮਾਤਾ, ਤੂੰ ਤੇ ਸਾਲ ਸਾਲ ਬੱਧੀ ਮੇਰੇ ਮਗਰ ਗੇੜਾ ਨਹੀਂ ਮਾਰਦੀ, ਮੈਂ ਗੁੱਸੇ 'ਚ ਹਾਂ।
ਨਹੀਂ ਮਾਰ ਮਾਰਦੀ ਤੇ ਹੈਗੀ ਆ ਨਾ, ਮਾਰਦੀ ਤੇ ਹੈਗੀ ਆ ਨਾ।
ਕਦੋਂ ਮਾਰਦੀ ਆ?
ਕੋਈ ਜੀ ਤੇ ਜਾਂਦਾ ਹੀ ਆ, ਜ਼ਰੂਰੀ ਥੋੜੀ ਵੀ ਸਾਰੇ ਪਰਿਵਾਰ ਨੇ ਜਾਣਾ ਵਾ, ਇਹ ਨਹੀਂ ਜਾਂਦੀ, ਭਰਾ ਤੇ ਆਉਂਦਾ ਹੀ ਆ, ਉਹਦਾ ਕੀ ਮੁੱਲ ਪਾਤਾ।
ਹੈ ਵੇਖ ਤੂੰ ਲੈ ਗਈ ਪੈਲੀ, ਪੈਲੀ ਲੈ ਗਈ ਨਾ, ਤੇ ਆਵੇ ਕੋਠੇ ਸਾਡੇ ਵੇਖ ਇੱਧਰ ਕਿੱਥੇ ਅਸੀਂ ਮਹਿਲ ਪਾ ਕੇ ਬੈਠੇ ਜਿਹੜੀ ਤੈਨੂੰ ਸੰਗ ਨਾ ਆਈ ਮਾਸਾ ਕੁੜੀਏ। ਤੂੰ ਤੇ ਕਿਤੇ ਨਾ ਜਿੱਦਾਂ ਪਤਾ ਨੀ ਵੀ ਕਿਹੜੀ ਤੇਰੇ ਪੱਟੀ ਬੱਧੀ ਸੀ ਉਹਨਾਂ।
ਚੱਲ ਬਹਿ, ਮੈਂ ਭਰਾ ਤੇਰੇ ਨੂੰ ਦੱਸ ਦਿੰਨੀ ਆ, ਜੇ ਉਹਦਾ ਜੀ ਕਰੂਗਾ ਤਾਂ ਤੈਨੂੰ ਮਿਲ ਲੂਗਾ। ਤੂੰ ਤੇ ਸਾਡਾ ਕਸ- ਕੁਛ ਨਾ ਸੋਚਿਆ, ਦੋ ਟਕੇ ਦੀ ਸਾਡੀ ਸ਼ਰੀਕਣੀ ਜਿਹਦੇ ਕੋਲ ਤੂੰ ਘਰ ਦੇ ਭੇਤ ਖੋਲੇ ਹੈ। ਭਰਾ ਭਰਾ ਹੀ ਹੁੰਦੇ ਆ।
ਮਾਤਾ ਤੂੰ ਤੇ ਮੇਰੀ
ਨਾ ਇੰਨੀਆਂ ਗੱਲਾਂ ਸੁਣਦੀ ਨਾ, ਜੇ ਤੂੰ ਆਹ ਨਾ ਕੰਮ ਕਰਦੀ ਇਹਦੀ ਕੀ ਜ਼ਰੂਰਤ ਸੀ ਤੈਨੂੰ ਗੱਲ ਵੀ ਕਰ ਜਾਂਦੀ, ਮੈਂ ਇਹਦਾ ਮੂੰਹ ਨਾ ਤੋੜ ਦਿੰਦੀ।
ਮਾਤਾ
ਮੈਨੂੰ ਵੀ ਸੁਣਾਉਂਦੀ ਆ, ਮੈਂ ਵੀ ਸੁਣਦੀਆਂ ਪੈਂਦੀਆਂ, ਮੈਂ ਢਿੱਡ 'ਚ ਪਾ ਕੇ ਬਹਿ ਗਈ ਆ ਵੀ ਮੇਰੀ ਕੁੜੀ ਧੀ ਨੀ ਮੇਰੀ ਸਭ ਕੁਛ ਕਰ ਗਈ ਏਦਾਂ, ਤੇ ਮੈਂ ਕੀ ਕਰਾਂ, ਮੈਂ ਕਿਹਨੂੰ ਦੱਸਾਂ ਕਿਹਨੂੰ ਦੱਸਾਂ।
ਤੂੰ ਤੇ ਫਿਰ ਤੂੰ ਤੇ ਮੇਰਾ ਦੁੱਖ ਸਮਝ। ਹੁਣ ਮੈਂ ਵੇਖ ਨਮਾਣੀ ਤਮਾਣੀ ਹੋ ਕੇ ਆਈ ਆ, ਸਾਰੀਆਂ ਗੱਲਾਂ ਭੁੱਲ ਭੁਲਾ ਕੇ। ਮੈਨੂੰ ਤੇ ਇਹੋ ਰਾਤ ਝੋਰਾ ਖਾਈ ਗਿਆ ਵੀ ਮੇਰਾ ਭਰਾ ਹੈ ਏਦਾਂ ਚੱਲ ਗਿਆ, ਸਖਣਾ ਹੀ ਚੱਲ ਗਿਆ ਮੇਰੇ ਘਰੋਂ ਹੈ। ਤੇ ਮੈਂ ਮੈਂ ਨਾ ਹੁਣ ਮੈਂ
ਅਜੇ ਤੇ ਨਾ ਅਜੇ ਤੇ ਮੈਂ ਰਵਿੰਦਰ ਨੂੰ ਉਹ ਗੱਲਾਂ ਨਹੀਂ ਦੱਸੀਆਂ ਵੀ ਜਿਹੜੀ ਤੇਰੀ ਸੱਸ ਦੇ ਗਏ ਸੀ ਤੇ ਤੂੰ ਹਮ ਧੱਕੇ ਮਾਰ ਕੇ ਕੱਢਿਆ ਨੀ ਦੋ ਟਕੇ ਦੀ ਸਾਡੀ ਗਵਾਂਢਣ ਨੀ, ਜਿਹਦੇ ਜਿਹਦੇ ਕੋ ਤੂੰ ਸਾਡੀ ਲਾਲਾ ਲਾਲਾ ਕਰਵਾਈ ਨੀ, ਮੈਂ ਉਹਦੀ ਬਾਂਹ ਖਿੱਚਦੀ ਰਹਿ ਗਈ ਤੇ ਤੂੰ ਮੈਨੂੰ ਧੱਕਾ ਦੇ ਕੇ ਤੇ ਉਹਨੂੰ ਅੰਦਰ ਲੈ ਗਈ।
ਫਿਰ ਗੁੱਸਾ ਹੀ ਗੁੱਸੇ 'ਚ
ਤੂੰ ਹੁਣ ਜੇ ਤੈਨੂੰ ਮੈਂ ਕੱਢਾਂ ਜਾਓ ਤੇਰੀ ਭਰਜਾਈ ਤੈਨੂੰ ਬਾਹਰ ਕੱਢੇ ਤੇ ਤੈਨੂੰ ਕਿੱਦਾਂ ਦਾ ਲੱਗੂਗਾ, ਕੀ ਮਹਿਸੂਸ ਹੋਊ ਤੈਨੂੰ, ਇਹ ਦਿਮਾਗ 'ਚ ਸੋਚ।
ਕੀ ਮਹਿਸੂਸ ਹੋਊ? ਮੈਂ ਤਾਂ ਤੁਹਾਨੂੰ ਪੈਲੀ ਦੇਣ ਆਈ ਆ, ਤੁਸੀਂ ਮੈਨੂੰ ਧੱਕੇ ਮਾਰਨ ਲੱਗ ਗਈ ਆ ਜੇ।
ਉਹ ਲਿਆ ਰੋਟੀ ਖੁਰਾ ਯਾਰ।
ਭੈਣ ਆਈ ਆ ਤੁਹਾਡੀ
ਮੈਂ ਨਾ ਨਹੀਂ, ਮੈਂ ਵੇਖ ਲਈ ਆ। ਜਦੋਂ ਮੇਰਾ ਉਹਦਾ ਕੰਮ ਹੀ ਮੁੱਕ ਗਿਆ ਤੇ ਮੈਂ ਨਿੰਮ ਉੱਠ ਕੇ ਬਾਹਰ ਨਾ ਚੱਲ ਜਾਂਦਾ, ਮੈਂ ਸਭ ਮੈਨੂੰ ਲੱਗ ਗਿਆ ਪਤਾ।
ਤੇ ਵੇਖ ਲਈ। ਹੁਣ ਉਹ ਘਰ ਆਈ ਆ ਤੇ ਕੀ ਆਖਣਾ ਹੁਣ ਉਹਨੂੰ?
ਮਾਤਾ, ਸਾਰੀ ਰਾਤ ਮੈਂ ਇਹ ਸੋਚਦੀ ਰਹੀ ਵੀ ਰੱਬ ਨੇ ਅੱਗੇ ਮੈਨੂੰ ਧੀ ਪੁੱਤ ਨਹੀਂ ਦਿੱਤਾ ਤੇ ਮੈਂ ਜ਼ਮੀਨਾਂ ਜਾਇਦਾਦਾਂ ਕੀ ਕਰਨੀਆਂ, ਚੱਟਣੀਆਂ ਵਾ। ਜੇ ਮੇਰਾ ਭਰਾ ਹੀ ਔਖਾ ਰਿਹਾ ਤੇ ਚੱਲ ਮੇਰੀ ਭਤੀਹ ਆ, ਮੇਰਾ ਭਰਾ ਵਾ, ਇਹਨਾਂ ਦੇ ਕੰਮ ਆਊਗੀ।
ਖੁੱਲ ਗਈਆਂ ਅੱਖਾਂ ਤੇਰੀਆਂ ਹੈ? ਪਿਆਰ ਜਿਹੜਾ ਨਾ ਆਂਦੇ ਵੀ ਮੜੀਆਂ ਤੱਕ ਖੜਨਾ ਚਾਹੀਦਾ ਵਾ, ਐਦਾਂ ਦਾ ਬੋਲ ਬਾਣੀ ਰੱਖੋ ਵੀ ਜਿਹੜਾ ਮਰੇ ਤੋਂ ਬਾਅਦ ਵੀ ਯਾਦ ਕਰੇ। ਤੂੰ ਤੂੰ ਤੇ ਸਾਨੂੰ ਜੀਂਦਿਆਂ ਨੂੰ ਜਿੱਦਾਂ ਮੜੀ ਚ ਹੀ ਸੁੱਟਤਾ ਵੀ ਸਾਨੂੰ ਲੋੜ ਹੀ ਨਹੀਂ ਤਾਂ ਕਿਤੇ ਆਇਆ ਵਾ ਜਿੱਦਾਂ।
ਮਾਤਾ, ਤੈਨੂੰ ਵੀ ਪਤਾ ਚੁੱਕਣਾ ਪੱਥਰ ਪਾੜ ਦਿੰਦੀ, ਜਦੋਂ ਮੈਨੂੰ ਸਾਰਿਆਂ ਨੇ ਚੁੱਕਣਾ ਦਿੱਤੀ, ਮਨ ਦੀਆਂ ਗੱਲਾਂ 'ਚ ਆ ਗਈ ਹਾਂ।
ਮੇਰੀ ਸੁਣ ਗੱਲ, ਭਰਾ ਤੇਰਾ ਤੇ ਬੜੇ ਗੁੱਸੇ 'ਚ ਹੀ।
ਕਿਉਂ?
ਤੇ ਹੋਵੇ ਵੀ ਕਿਉਂ ਨਾ, ਅਸੀਂ ਤੇ ਆ ਮੋਮੋ ਠੱਗਣੀਆਂ ਅਸੀਂ ਤੇ ਢਿੱਡ ਚ ਪਾ ਲੀਆਂ, ਹੁਣ ਉਹ ਕਿੱਦਾਂ ਪਾਵੇ?
ਚੱਲ ਮੰਮੀ ਕੋਈ ਨਹੀਂ, ਮੇਰੀ ਸੁਣ ਗੱਲ, ਕੁਛ ਨਹੀਂ ਹੁੰਦਾ।
ਮੈਂ
ਜੇ ਤੂੰ ਝੁੱਕ ਗਈ ਆ, ਜੇ ਸੱਚੇ ਦਿਲੋਂ ਮਾਫੀ ਮੰਗਣ ਆਈ ਆ ਤੇ ਮਾਫੀ ਮੰਗ ਲਾ। ਮਾਫੀ ਮੰਗਿਆ ਕੋਈ ਨਿੱਕਾ ਨਹੀਂ ਹੋ ਜਾਂਦਾ।
ਮੈਂ ਮੰਗ ਲੂੰਗੀ, ਮੈਂ ਆਪਣੇ ਭਰਾ ਦੇ ਪੈਰੀ ਵੀ ਪੈ ਜਾਊਂਗੀ, ਮੇਰਾ ਭਰਾ ਵਾ।
ਨਹੀਂ ਨਹੀਂ, ਚੱਲ ਕੋਈ ਨਹੀਂ, ਪੈਰੀ ਤੂੰ ਕਾਹਤੋਂ ਪੈਣਾ ਵਾ?
ਪੈਰੀ ਕਿਉਂ ਪੈਣਾ ਵਾ ਤੂੰ ਭੈਣ ਵਾ,
ਓਦਾਂ ਤੂੰ ਕਹੀਂ ਵੀ ਮੈਂ ਘਰ ਆਈ ਆ ਵੀਰ ਹੁਣ।
ਏਦਾਂ ਨਾ ਕਰ।
ਵੀਰ, ਵੀਰ ਸਤਿ ਸ੍ਰੀ ਅਕਾਲ। ਵੀਰ ਇੰਨਾ ਗੁੱਸ ਇੰਨਾ ਗੁੱਸਾ ਵੀਰ?
ਪਿੱਛੇ ਰਹੀ ਮੇਰੇ ਤੋਂ,
ਵੇ ਵੇ ਵੀਰ, ਮੈਂ ਮੇਰੇ ਕੋਲ ਗਲਤੀ ਹੋਈ, ਮੈਂ ਮੰਨਣ ਨੂੰ ਤਿਆਰ ਆ।
ਗੁੱਸਾ ਹੋਵੇ ਨਾ। ਕੀਤਾ ਕੀ ਆ
ਵੇ ਵੀਰ, ਜਦੋਂ ਮੈਂ ਨਿੱਕੀ ਹੁੰਦੀ ਸੀ ਨਾ, ਮੈਂ ਕਿਸੇ ਚੀਜ਼ ਦੀ ਜਿੱਦ ਕਰਨੀ ਤੂੰ ਮੈਨੂੰ ਝੱਟ ਲੈ ਜਾਣੀ, ਲੈ ਕੇ ਦੇਣੀ, ਤੇ ਜੇ ਮੈਂ ਕਿਤੇ ਗੁੱਸੇ ਹੋ ਜਾਣਾ, ਆਂਢ ਗੁਆਂਢ ਦੀਆਂ ਕੁੜੀਆਂ ਨੂੰ ਤੂੰ ਚਪੇੜ ਮਾਰ ਦੇਣੀ ਤੇ ਮੈਨੂੰ ਛੇਤੀ ਮਨਾ ਲੈਣਾ। ਹੁਣ ਵੀਰ ਉਹ ਤੇਰਾ ਪਿਆਰ ਕਿੱਥੇ ਗਿਆ? ਜੇ ਭੈਣ ਨੇ ਗਲਤੀ ਕਰ ਲਈ ਆ ਨਾ ਤੇ ਆਪਣੀ ਐ ਭੈਣ ਨੂੰ ਮਾਫ ਕਰ ਦੇ। ਮੈਂ ਬੜੀ ਝੁੱਕ ਕੇ ਆਈ ਆ ਵੀ ਮੇਰੇ ਮਾਪੇ ਪੇਕੇ ਸਦਾ ਮੇਰੇ ਵਾਸਤੇ ਰਹਿਣ, ਭੈਣਾਂ ਭਰਾਵਾਂ ਦੀ ਸੁੱਖ ਮੰਗਦੀਆਂ ਵਾ। ਮੈਂ ਤੈਨੂੰ ਪਤਾ ਵਾ ਮੈਂ ਤੇਰੇ ਤੋਂ ਬਗੈਰ ਰਹਿ ਨਹੀਂ ਸਕਦੀ, ਤੂੰ ਤੇ ਮੇਰਾ ਆਪਣਾ ਖੂਨ ਆ, ਮੈਨੂੰ ਮਾਫ ਕਰ ਦੇ ਵੀਰ।
ਤੂੰ ਮੰਗ ਕੇ ਤੇ ਵੇਂਦੀ ਇੱਕ ਵਾਰੀ ਮੇਰੇ ਕੋਲੋਂ, ਮੈਨੂੰ ਆਹ ਚਾਹੀਦਾ ਆਹ ਚਾਹੀਦਾ, ਜੇ ਨਾ ਦਿੰਦਾ ਤੇ ਫਿਰ ਮੇਰੇ ਨਾਲ ਗੱਲ ਕਰਦੀ।
ਮੈਨੂੰ ਪਤਾ ਵਾ ਭਾਵੇਂ ਘਰ 'ਚ ਇੰਨੀ ਤੰਗੀ ਰਹੀ, ਤੂੰ ਮੇਰੀਆਂ ਮਤਲਬ ਸਾਰੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ, ਜਿਹੜੀ ਚੀਜ਼ ਮੈਨੂੰ ਲੈ ਦੇਣੀ। ਮਾਤਾ ਕਹਿ ਹਾਂ ਵੀਰ ਨੂੰ ਮੇਰੇ ਨਾਲ ਗੁੱਸੇ ਨਾ ਬੋਲੇ, ਪਿਆਰ ਨਾਲ ਬੋਲ।
ਵੇ ਵੇ ਤੂੰ ਏਦਾਂ ਨਾ ਬਣ। ਵੇ ਕੀ ਕਰਨ ਡਈ ਕੁੜੀ, ਤਰਲੇ ਮਾਰਨ ਡਈ, ਜਿਹੜਾ ਬਾਹਰ ਲੋਕ ਪਰਾਇਆ ਤੇ ਘਰ ਅੰਮਾ ਜਾਇਆ, ਇਹ ਤੇ ਹੁਣ ਆਪਣੀ ਆ ਸਾਡੀ, ਕਿਉਂ ਨੀ ਤੇਰੇ ਦਿਮਾਗ 'ਚ ਗੱਲ ਬਹਿੰਦੀ?
ਨਾਲੇ ਆਂਦੇ ਆ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਉਹਨੂੰ ਭੁੱਲਿਆ ਨਹੀਂ ਕਹੀਦਾ।
ਵੇਖ ਲਾ
ਚੱਲ ਕੋਈ ਨਹੀਂ ਆ, ਭੈਣ ਆ ਤੁਹਾਡੀ, ਗੱਲ ਨਾ ਲਾਓ।
ਵੀਰ ਆ ਵੇ
ਨਹੀਂ
ਤੇ ਜਿਹੜਾ ਤਮਾਸ਼ਾ ਲੱਗਾ ਆਂਢ ਗੁਆਂਢ, ਕਿੰਨਾ ਰੌਲਾ ਪਿਆ, ਕਿੰਨੀਆਂ ਗੱਲਾਂ ਹੋਣ ਦਈਆਂ ਨੇ,
ਲੈ ਲੈ ਲੈ
ਕੋਈ ਨਹੀਂ, ਘਰਾਂ 'ਚ
ਉਹਦਾ ਕੌਣ ਜਵਾਬ
ਉਹਦਾ ਤੂੰ ਵੀ
ਬੜਾ ਕੁਝ ਹੋ ਜਾਂਦਾ।
ਦੇਵੇ?
ਸੋਚ,
ਮੈਂ ਕੀਤੀ ਗਲਤੀ, ਮੈਂ ਤੇ ਮੰਨਣ ਡਈ ਆ ਵੀ ਦੋ ਭਾਂਡੇ ਕਿਹਦੇ ਘਰ ਨਹੀਂ ਖੜਕਦੇ ਆ। ਮਨਜੀਤ ਜਿਹੜੀ ਇੰਨੀਆਂ ਗੱਲਾਂ ਕਰਦੀ, ਇਹਨਾਂ ਘਰ ਨਹੀਂ ਲੜਾਈ ਹੁੰਦੀ, ਇਹਨੇ ਵੀ ਮੈਨੂੰ ਚੁੱਕਣਾ ਦਿੰਦੀ ਰਹੀ, ਇੱਥੇ ਦੀਆਂ ਗੱਲਾਂ ਉੱਥੇ ਤੇ ਉੱਥੇ ਦੀਆਂ ਇੱਥੇ ਦੱਸਦੀ ਰਹੀ। ਮਾਤਾ ਮੈਨੂੰ ਪਤਾ ਲੱਗਾ,
ਮਾਰਾ ਤੇਰੇ ਚਪੇੜ ਪੋਲੀ ਜੀ ਜਿਹੜੇ ਤੂੰ ਏਦਾਂ ਦੀਆਂ ਹੁਣ ਗੱਲਾਂ ਕਰ ਕਰਕੇ ਤੇ ਏਦਾਂ ਨਹੀਂ ਹੱਥ ਨਹੀਂ ਜੋੜੀ ਦਿੰਦੇ।
ਮੈਨੂੰ ਪਤਾ ਆਪਣੇ ਆਪਣੇ ਹੁੰਦੇ ਆ। ਕੀ ਕਰਾਂ ਮੈਂ ਹੁਣ ਭਾਬੀ, ਮੈਨੂੰ ਮਾਫ ਕਰ ਦੋ, ਮੈਂ ਬੜੀ ਟੁੱਟ ਕੇ ਆਈ ਧੜਕ।
ਚੁੱਪ ਕਰ ਜਾ ਹੁਣ, ਚੱਲ ਚੁੱਪ ਕਰ ਜਾ। ਅਸੀਂ ਤੇ ਤੈਨੂੰ ਮਾਫ ਕਰਤਾ, ਹੁਣ ਤੇਰੇ ਭਰਾ ਦੀ
ਚੱਲ
ਮੈਂ
ਗੱਲ ਆ,
ਚੱਲ ਹੁਣ ਵੇਖ
ਜ਼ਮੀਨਾਂ ਜਾਇਦਾਦਾਂ ਕੀ ਕਰਨੀਆਂ, ਰੱਬ ਨੇ ਤੇ ਮੇਰੀ ਅੱਗੇ ਨਹੀਂ ਸੁਣੀ।
ਰਵਿੰਦਰ, ਰਵਿੰਦਰ
ਮੰਨੋ ਗੱਲ,
ਵੀਰ
ਵੇਖ ਲਾ
ਗੁੱਸਾ ਛੱਡੋ ਹੁਣ।
ਮੈਨੂੰ ਮਾਫ ਕਰ ਦੇ।
ਹੱਥ ਨਹੀਂ ਜੋੜੀ ਦਿੰਦੇ।
ਵੇ ਭੈਣ ਵੇਖ ਕੀ ਬੁਸਕਣ ਡਈ, ਇੱਧਰ ਵੇਖ।
ਮੈਂ ਕੀ ਕਰਾਂ?
ਚੱਲ ਇੱਕ ਵਾਰੀ ਕਹਿ ਦੋ,
ਚੱਲ ਰੱਖੜੀ ਬਣਾ ਫਿਰ।
ਮੈਨੂੰ ਮਾਫ ਕਰਤਾ ਨਾ ਵੀਰ?
ਕਹਿ ਦੋ ਇੱਕ ਵਾਰੀ, ਕੋਈ ਨਹੀਂ, ਕਹਿ ਦੋ ਮੈਂ ਮਾਫ ਕੀਤਾ, ਕੋਈ ਨਹੀਂ, ਕਹਿ ਦੋ।
ਮੈਂ ਨਹੀਂ ਆਦੂ ਦਾ ਗਲਤੀ, ਆਪਣੀ ਪੈਲੀ ਸਾਂਭੋ ਤੁਸੀਂ, ਮੈਂ ਪੈਲੀ ਕੀ ਕਰਨੀ ਆ?
ਆਹੋ
ਆਪ ਮੈਂ ਕਾਗਜ਼ ਨਾਲ ਹੀ ਲਿਆਈ ਆ, ਤੁਸੀਂ ਆਪਣਾ ਲਓ। ਮੈਂ ਕੁਛ ਨਹੀਂ ਅਜੇ ਕਰਾਇਆ, ਮੈਂ ਵੀ ਵੇਖਣੀ ਨਹੀਂ, ਮੈਂ ਓਦਾਂ ਰੱਖਿਆ, ਮੈਂ ਮਾਤਾ ਪੈਲੀ ਲੈ ਲੈਣੀ ਸੀ, ਮੈਂ ਤੇ ਤੁਹਾਨੂੰ ਓਦਾਂ ਸਿੱਖਿਆ ਜੀ ਦੇਣ ਡਈ ਹਾਂ ਵੀ ਚੱਲ।
ਉਹ ਅੰਜਿਆ ਇੱਕ ਗੱਲ ਹੈ ਕੀ ਹੋਣਾ ਕੁਝ ਨਹੀਂ ਸੀ ਜੇ ਤੂੰ ਮਨਜੀਤ ਦੀਆਂ ਗੱਲਾਂ 'ਚ ਨਾ ਆਉਂਦੀ।
ਹਾਂ,
ਅਸੀਂ ਐਡੇ ਵੀ ਨਹੀਂ ਹਸ਼ਦਾਈ ਪਈ ਤੇਰਾ ਹਿੱਸਾ ਖਾ ਜਾਂਦੇ।
ਹਾਂ, ਆਂਦੇ ਹੁੰਦੇ ਆ ਲੋਕਾਂ ਦੀ ਵੀ ਲੋਕਾਂ ਦੀ ਚੁੱਕਣਾ ਚ ਨਹੀਂ ਆਉਣਾ ਚਾਹੀਦਾ ਕਦੀ ਵੀ, ਆਪਣਾ ਘਰ ਆਪ ਸੰਭਾਲੋ, ਅੰਦਰ ਵੜ ਕੇ ਗੱਲ ਕਰ ਲਓ। ਲੋਕਾਂ ਨੂੰ ਮੇਲਾ ਵਿਖਾਵਾਂਗੇ, ਲੋਕਾਂ ਨੇ ਤੇ ਕੋਠੇ ਚੜ ਕੇ ਤਮਾਸ਼ਾ ਹੀ ਵੇਖਣਾ ਵਾ।
ਲਾਡੋ ਦੀ ਅੱਖਾਂ ਖੁੱਲ ਗਈਆਂ ਵਾ, ਕਾਲਾ ਚਸ਼ਮਾ ਲਾ ਲਿਆ ਵਾ।
ਖੁੱਲ ਗਈਆਂ ਮੇਰੀਆਂ, ਲਾ ਲਿਆ ਵਾ।
ਵੇਖਾਂ ਕਿੱਦਾਂ ਯਕੀਨ ਕਰ ਲਈਏ।
ਹਾਏ ਵੀਰ, ਜਦੋਂ ਮੈਂ ਝੁੱਕ ਕੇ ਆ ਗਈ, ਮੈਂ ਕਹਿਣ ਤੇ ਡਈ ਭਾਬੀ ਮਨਾ ਵੀਰ ਨੂੰ।
ਹੂੰ ਤੇ ਅੱਜ ਹੁਣ ਤੇ ਝੋਕੇ ਆ ਗਈਆਂ ਭੈਣ, ਤੇ ਜੇ ਕੱਲ ਨੂੰ ਫੇਰ ਜੇ ਤੈਨੂੰ ਕੋਈ ਚੁੱਕਣਾ ਦੇ ਦੇ ਫੇਰ ਕੀ ਕਰੇਂਗੀ
ਮੈਂ ਤਾਂ ਤੇਰੇ ਸਾਹਮਣੇ ਕਹਿਣ ਡਈ ਆ,
ਨਹੀਂ ਨਹੀਂ, ਮੇਰੀਆਂ
ਤੂੰ?
ਗੱਲ ਤੇ ਉਹਦੀ ਵੀ ਸੱਚੀ ਆ, ਗੱਲ ਤੇ ਉਹਦੀ ਵੀ ਸੱਚੀ ਆ।
ਅੱਖ ਜਿਹੜੀ ਆ ਲਾਲਚ ਦੀ ਪੱਟੀ ਸੀ ਨਾ, ਉਹ ਖੁੱਲ ਗਈ ਆ, ਹੁਣ ਉਹ ਹੈ ਨਹੀਂ ਪੱਟੀ। ਮੇਰੀ ਭਤੀ ਦਾ ਨਹੀਂ ਮੈਂ ਆਪਣੀ ਦਾ ਸੋਚਣਾ, ਕੱਲ ਨੂੰ ਵਿਆਹੁਣੀ, ਕਿੱਥੋਂ ਇੰਨਾ ਖਰਚਾ ਕਰੂ ਵਿਚਾਰਾ।
ਵੇ ਬੋਲ ਪਾ ਕੋਹ
ਮੰਨੋ ਤੁਸੀਂ, ਕੋਈ ਨਹੀਂ, ਇੱਕ ਮੌਕਾ ਦਓ ਇਹਨੂੰ।
ਮੌਕਾ ਕੀ ਦਵਾਂ ਯਾਰ, ਮੈਨੂੰ ਤਾਂ ਸਮਝ ਨਹੀਂ ਲੱਗਣ ਦੀ। ਪਿੰਡ 'ਚ ਬਾਹਰ ਅੰਦਰ ਜਾਣਾ ਤੇ ਭੈਣ ਲੈ ਗਈ, ਪੈਲੀ ਲੈ ਗਈ, ਥੋੜੀ ਹੋਈ ਮੇਰੀ ਪਿੰਡ ਦੇ ਵਿੱਚ।
ਵੀਰ ਲੋਕ ਤਮਾਸ਼ਾ ਵੇਂਦੇ ਆ, ਨਾ ਕਰ।
ਆਹ ਤਮਾਸ਼ਾ ਵੇਂਦੇ ਆ।
ਆਪਾਂ ਵਿਖਾਇਆ ਹੀ ਆ ਤੇ ਫੇਰ ਹੀ ਵੇਂਦੇ ਆ
ਬਸ।
ਹਾਂ,
ਲੋਕ, ਆਪਣੇ
ਹਾਂ
ਜੇ ਤੁਸੀਂ ਆਂਦੇ ਜੇ ਤੇ ਮੈਂ, ਮੇਰੀ ਸੁਣ ਗੱਲ, ਜੇ ਤੁਸੀਂ ਆਂਦੇ ਜੇ ਨਾ ਤੇ ਮਿੱਟੀ ਪਾਓ ਫਿਰ ਸਾਰੀਆਂ ਗੱਲਾਂ ਤੇ, ਮੈਂ ਮਾਫ ਕਰ ਦਿੰਦਾ, ਕੋਈ ਗੱਲ ਨਹੀਂ।
ਘਰ ਦਾ ਤਮਾਸ਼ਾ ਆਪ ਹੀ ਬਣਾਈਦਾ।
ਚੱਲ ਇੰਨਾ ਹੀ ਸ਼ੁਕਰ।
ਚਾਹ ਪਾਣੀ ਪਿਆਓ ਤੇ ਖੁਸ਼ੀ ਖੁਸ਼ੀ ਤੋਰੋ ਇਹਨੂੰ।
ਲਿਆ ਬਣਾਓ ਚਾਹ, ਪਕੌੜੇ ਕੱਢ ਲੋ।
ਹਾਏ
ਆਖਰੀ ਮੌਕਾ ਹੀ ਭੈਣ, ਠੀਕ ਹੈ ਨਾ? ਇਹ ਤੋਂ ਬਾਅਦ ਜੇ ਤੂੰ ਕਵੇਂਗੀ ਨਾ ਮੈਂ ਆਪਣੇ ਬੱਚਿਆਂ ਦੀ ਵੀ ਸਹੁੰ ਖਾਂ, ਮੈਂ ਨਹੀਂ ਤੈਨੂੰ ਮਾਫ ਕਰਨਾ।
ਵੇ ਬੱਚਿਆਂ ਦੀ ਕਾਹਨੂੰ ਸਹੁੰ ਖਾਣ ਡਿਆ, ਇਹਦਾ ਕੀ ਪਤਾ ਕਿਹੜੇ ਵੇਲੇ ਨੇ ਫੇਰ ਉਧਰ ਦੀ ਮ- ਉਸ ਚੁੱਕਣਾ ਚ ਮਨਜੀਤ ਦੀ ਲਾਗੇ।
ਨਹੀਂ ਨਹੀਂ ਨਹੀਂ, ਕੋਈ ਨਹੀਂ ਮੰਮੀ,
ਹਾਏ ਤੁਹਾਨੂੰ ਯਕੀਨ ਨਹੀਂ ਆਉਣ ਡਿਆ ਲੱਗਦਾ। ਹੁਣ ਮੈਂ ਆਪਣਾ ਉਂਗਲ ਉਹ ਜਿੱਦਾਂ ਉਹ ਆਪਣਾ ਨਾ ਪਾਟੇਗਰ ਉਂਗਲ ਦਾ ਖੂਨ ਕੱਢ ਕੇ ਆਂਦਾ ਸੀ, ਕਿਸਕਾ ਖੂਨ ਆ?
ਚੱਲ
ਮੈਂ ਉਹ ਦੱਸਾਂ ਹੁਣ ਤੁਹਾਨੂੰ, ਤੁਹਾਡਾ ਹੀ ਖੂਨ ਆ।
ਚੱਲ ਚੁੱਪ ਕਰ, ਬਹਿ ਜਾਓ ਸਾਰੇ ਜਾਣੇ, ਮੈਂ ਚਾਹ ਬਣਾਉਂਦੀ ਆ।
ਚਾਹ ਬਣਾ ਦੇ।
ਤੇ ਨਾਨਾ ਪਾਟੇਕਰ ਨੂੰ ਨਾਲ ਹੀ ਲੈ ਆਉਣਾ ਸੀ ਫਿਰ ਤੂੰ।
ਆਹੋ ਗਾਂਹ ਹੋ ਬਸ ਮੈਨੂੰ ਬਹਿ
ਹੂੰ।
ਮੈਂ ਕਹਾ ਕਹਾਵਤ ਹੀ ਪਾਈ ਆ।
ਲੈਂਦੇ।
ਗੱਲਾਂ ਜਿੰਨੀਆਂ ਮਰਜ਼ੀ ਸੁਣ ਲਓ ਇਹਦੇ ਕੋਲ।
ਉਹ ਕੌਣ?